ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਡੀਅਰ ਮੋਮ ਸਟੋਰ ਗੁਰਦੁਆਰਾ ਪਰਮੇਸ਼ਰਦੁਆਰ ਸਾਹਿਬ ਵਿਖੇ। ਅੱਜ ਅਸੀਂ ਫੇਰ ਇੱਕ ਨਵਾਂ ਪ੍ਰੋਡਕਟ, ਅੱਜ ਅਸੀਂ ਮਠਿਆਈ ਦੀ ਪਲੇਟ ਐਨਪੀਜੀ ਦੇਖੋ ਲੈ ਕੇ ਬੈਠੇ ਨੇ। ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਹੈ, ਅਸੀਂ ਨਵੀਂ ਸ਼ੁਰੂ ਕੀਤੀ ਹੈ।
ਦਿਖਾਵਾਂ ਕਿ ਨਾ ਦਿਖਾਵਾਂ, ਪਹਿਲਾਂ ਦੱਸੋ।
ਜ਼ਰੂਰ ਦਿਖਾਣੀ ਹੈ ਮਹਾਰਾਜ, ਆਪਾਂ ਦਿਖਾਣੀ ਵੀ ਹੈ, ਟੇਸਟ ਵੀ ਕਰਾਣੀ ਹੈ।
ਹੈਂ, ਪੱਕਾ? ਕਿਹਨੂੰ ਕਰਾਣੀ ਆ?
ਸਾਰੇ ਆਪਣੇ ਜਿੰਨੀ ਵੀ ਆਡੀਅੰਸ ਹੈਗੀ ਜੀ।
ਮੈਂ ਹੀ ਕਰ ਲੈਣਾ, ਸਾਰੇ ਕਰ ਲਏ, ਇੱਕੋ ਬਰਾਬਰ ਆ।
ਬਿਲਕੁਲ ਤੁਸੀਂ ਕਰ ਲਓ ਮਹਾਰਾਜ।
ਮੈਂ ਕਰ ਲੈਣਾ, ਸਭ ਨੇ ਕਰ ਲਈ, ਇੱਕੋ ਹੀ ਗੱਲ ਆ, ਹਨਾ?
ਹਾਂਜੀ, ਨੇੜੇ ਆ ਕੇ ਦਿਖਾ ਦਿਓ।
ਆਹ ਦੇਖੋ ਜੀ, ਨੇੜੇ ਆ ਜਾਓ ਕੈਮਰਾਮੈਨ ਸਾਹਿਬ, ਤੁਸੀਂ ਨੇੜੇ ਆਓ। ਆਹ ਦੇਖਿਓ, ਇਹ ਕੀ ਆ? ਹੁਣ ਕੋਈ ਬੋਲਣਾ ਨਹੀਂ। ਗਾਜਰ ਪਾਕ, ਠੀਕ ਹੈ। ਤੇ ਇਹ ਇਹ ਵੀ ਗਾਜਰ ਪਾਕ ਆ।
ਹਾਂਜੀ
ਤੁਸੀਂ ਹੱਸੋ ਨਾ ਕੈਮਰਾਮੈਨ ਸਾਹਿਬ, ਤੁਸੀਂ ਵੀਡੀਓ ਬਣਾਓ ਤੇ ਤੁਹਾਨੂੰ ਅਸੀਂ ਬਾਅਦ ਵਿੱਚ ਹਸਾ ਦਾਂਗੇ, ਕੋਈ ਨਾ, ਬਾਅਦ 'ਚ ਹੱਸ ਲਿਓ।
ਹਾਂਜੀ, ਇਹ ਦੋ ਤਰ੍ਹਾਂ ਦਾ ਅਸੀਂ ਗਾਜਰ ਪਾਕ ਤਿਆਰ ਕੀਤਾ ਜੀ। ਇੱਕ ਆ ਇਹ ਦੇਸੀ ਜਿਵੇਂ ਪਿੰਡਾਂ 'ਚ ਆਪਾਂ ਖਾਂਦੇ ਹੁੰਦੇ ਵਿਆਹਾਂ ਸ਼ਾਦੀਆਂ ਦੇ, ਇੱਕ ਆ ਪਿਓਰ, ਮਤਲਬ ਇਹਦੇ ਵਿੱਚ ਖੋਆ ਨਹੀਂ ਮਿਕਸ ਹੈਗਾ, ਦੇਸੀ ਘਿਓ ਦਾ।
ਹਾਂ, ਹੂੰ ਹੂੰ
ਬੜਾ ਹੀ ਸਵਾਦ, ਜਿੰਨਾ ਆਪਾਂ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ ਵੀ ਕਿੰਨਾ ਸਵਾਦ ਹੈ। ਤੁਸੀਂ ਆਓਗੇ, ਖਾਓਗੇ, ਫਿਰ ਹੀ ਤੁਹਾਨੂੰ ਪਤਾ ਲੱਗੇਗਾ। ਇੰਨੀ ਮਤਲਬ ਜਿਹਨੂੰ ਅਸੀਂ ਟੇਸਟ ਕਰਾਇਆ ਉਹ ਲੈ ਕੇ ਗਿਆ ਦੋ ਕਿਲੋ, ਤਿੰਨ ਕਿਲੋ, ਪੰਜ ਕਿਲੋ, ਹਨਾ।
ਲੈ ਕੇ ਗਿਆ, ਹਾਂ ਬਸ।
ਰੈਗੂਲਰ ਇਹਦਾ ਬਹੁਤ ਵਧੀਆ ਆਰਡਰ ਜਾ ਰਿਹਾ। ਇਹ ਨਵੀਂ ਚੀਜ਼ ਸ਼ੁਰੂ ਕੀਤੀ ਹੈ ਤੇ ਤੁਸੀਂ ਜ਼ਰੂਰ, ਜਿੰਨਾ ਚਿਰ ਠੰਡ ਹੈਗੀ ਹੈ ਤੇ ਬਹੁਤ ਵਧੀਆ ਦਾ ਆਨੰਦ ਵੱਜਣਾ।
ਆ ਜਾਓ, ਠੰਡ ਠੰਡ 'ਚ ਆ ਜਾਓ ਤੇ ਗਾਜਰ ਪਾਕ ਖਾ ਜਾਓ, ਹਨਾ?
ਹਾਂਜੀ
ਉਹ ਆਹ ਦੋਵੇਂ ਖਾਇਓ, ਨਜ਼ਾਰਾ ਸੱਚੀ।
ਹਾਂਜੀ,
ਮੈਂ ਹੁਣ ਖਾ ਕੇ ਦਿਖਾ ਦਾਂ ਮੈਂ ਮਾੜਾ ਜਿਹਾ? ਹੈਂ ਭਾਜੀ, ਪੱਕੀ ਗੱਲ ਆ?
ਖਾ ਕੇ ਦਿਖਾ ਦਿਓ, ਪੱਕੀ ਗੱਲ ਹੈ ਜੀ।
ਦੇਖ ਲਓ, ਚਲੋ ਆਹ ਦੇਖ ਲਓ ਬਈ, ਬਣਾ ਦੇ ਵੀਡੀਓ ਮੇਰੇ, ਕੋਈ ਗੱਲ ਨਹੀਂ, ਪਰ ਮੈਂ ਬਦਾਮ ਵਾਲਾ ਖਾਊਂਗਾ।
ਹਾਂਜੀ ਹਾਂਜੀ, ਖਾਓ ਖਾਓ।
ਦੇਖ ਲਓ ਟੇਸਟ ਹੈ। ਹੂੰ ਤੁਸੀਂ ਲਓ।
ਨਹੀਂ ਨਹੀਂ, ਤੁਸੀਂ ਖਾਓ ਮਹਾਰਾਜ, ਤੁਸੀਂ।
ਚਲੋ ਭਾਜੀ ਕਹਿੰਦੇ ਤੁਸੀਂ ਖਾ ਲਈ, ਮੈਂ ਖਾ ਲਈ, ਇੱਕੋ ਹੀ ਗੱਲ ਆ ਸਾਰਿਆਂ ਨੂੰ, ਹੈ ਨਾ?
ਹਾਂਜੀ, ਇੱਕੋ ਹੀ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਸਵਾਦ, ਧੰਨਵਾਦ ਤੁਹਾਡਾ।